Shaheed Bhagat Singh Nagar ਵਿਖੇ School of Eminence ਦਾ ਇੱਕ ਨਵਾਂ ਜਿਹੜਾ ਬਲਾਕ ਬਣਿਆ, ਬੱਚਿਆਂ ਨੂੰ ਸਮਰਪਿਤ ਕੀਤਾ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਮਜਬੂਰੀ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਪ੍ਰਾਈਵੇਟ ਜੋਗੀ ਫੀਸ ਹੈ ਨਹੀਂ, ਸਰਕਾਰੀ 'ਚ ਹੀ ਪੜ੍ਹਾ ਲੈਂਦੇ ਹਾਂ। ਕੋਈ ਜ਼ਿਆਦਾ ਉਮੀਦਾਂ ਨਹੀਂ ਸੀ, ਸੁਪਨੇ ਛੱਡਤੇ ਸੀ। ਵਿੱਦਿਆ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ, ਰੋਜ਼ਗਾਰ ਦਾ ਸੂਰਜ ਚੜੂਗਾ, ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ, ਤਰੱਕੀ ਦਾ ਸੂਰਜ ਚੜੂਗਾ। ਹਰ ਰੋਜ਼ ਚੜ੍ਹ ਰਿਹਾ, ਹਰ ਰੋਜ਼ ਸੂਰਜ ਉੱਪਰ ਹੋ ਰਿਹਾ। ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰਟਰੀਆਂ, ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ, LED ਸਕਰੀਨਾਂ ਲੱਗੀਆਂ ਨੇ। ਉਹ ਬੱਚਿਆਂ ਨੇ ਦੱਸਿਆ, ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਜੀ। ਸਰਕਾਰੀ ਸਕੂਲਾਂ ਦੀਆਂ ਐਂ ਗੱਲਾਂ ਹੋਣ ਲੱਗ ਗਈਆਂ ਹੁਣ ਵੀ ਉੱਥੇ ਲਾ ਦਿਓ, ਨਾਲੇ ਫੀਸ ਨਹੀਂ ਹੈਗੀ, ਨਾਲੇ ਪੜ੍ਹਾਈ ਸ਼ਾਨਦਾਰ ਹੈ। ਰੋਬੋਟਿਕ ਇੰਜੀਨੀਅਰ ਕਿਹਾ ਇੱਕ ਬੱਚੇ ਨੇ, ਰੋਬੋਟਿਕ ਇੰਜੀਨੀਅਰ ਬਣੂੰਗਾ ਜੀ, ਰੋਬੋਟ ਨੂੰ ਚਲਾਉਣ ਵਾਲਾ ਇੰਜੀਨੀਅਰ, ਰੋਬੋਟ ਤੋਂ ਵੀ ਤਾਂਹ ਵਾਲੀ ਗੱਲਬਾਤ, ਮਤਲਬ ਵਧੀਆ ਸੁਪਨੇ ਨੇ। ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ, ਪ੍ਰਿੰਸੀਪਲ ਸਾਹਿਬ ਨੂੰ ਮੈਂ ਕਹਿਣਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ, ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਕਿ ਬੱਚਿਆਂ ਦਾ ਕੌਨਫੀਡੈਂਸ ਬਣੇ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਬਣਾਉਣਾ, ਤੁਹਾਡੇ ਬੱਚਿਆਂ ਦਾ ਫਿਊਚਰ ਜਿਹੜਾ ਉਹ ਉੱਪਰ ਲੈ ਕੇ ਜਾਣਾ, ਅਸਮਾਨਾਂ ਨੂੰ, ਉਹਨਾਂ ਦੇ ਸੁਪਨਿਆਂ ਨੂੰ ਛੁਆਉਣਾ, ਉਹ ਸਾਡਾ ਫਰਜ਼ ਹੈ। ਬਸ ਤੁਸੀਂ ਸਾਥ ਦਿੰਦੇ ਰਹੋ ਔਰ ਜੇ ਅਸੀਂ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਬਣਾਤੀ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋਣਾ। ਫਿਰ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਬਣਾਈਏ। ਹੱਸਦਾ, ਨੱਚਦਾ, ਖੇਡਦਾ, ਤਰੱਕੀ ਕਰਦਾ ਪੰਜਾਬ। ਜਿਸ ਦਿਨ ਪੰਜਾਬ ਨੰਬਰ ਬਣ ਗਿਆ, ਦੇਸ਼ ਆਪ ਹੀ ਨੰਬਰ 1 ਬਣ ਜਾਊਗਾ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਬਹੁਤ ਮਿਹਰਬਾਨੀ।